ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ Punjab Police ਵਾਲੀ ਅਮਨਦੀਪ ਕੌਰ ਵੀ ਉਹਦੇ ਬਾਰੇ ਕੀ ਸਵਾਲ ਉੱਠਿਆ ਤੇ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਤੇ ਵੀਡੀਓ ਆਪਾਂ ਦੋ ਦਿਖਾਵਾਂਗੇ, ਪਹਿਲੀ ਵੀਡੀਓ ਅਮਨਦੀਪ ਦੀ ਤੇ ਇੱਕ ਜਿਹੜਾ ਕੱਲ ਪੁਲਿਸ ਵਾਲਾ ਫੜਿਆ ਗਿਆ ਜਿਹਦੇ ਤੋਂ 1 ਕਿਲੋ ਚਿੱਟਾ ਬਰਾਮਦ ਹੋਇਆ ਤੇ ਜਿਹੜਾ ਕਿ ਰੰਗੇ ਹੱਥੀਂ ਫੜਿਆ ਗਿਆ ਤੇ ਕਈ ਕਰੋੜ ਦਾ ਦੱਸਦੇ 7 ਕਰੋੜ ਦਾ ਉਹ ਚਿੱਟਾ। ਤੇ ਪਹਿਲਾਂ ਆਪਾਂ ਅਮਨਦੀਪ ਦੀ ਵੀਡੀਓ ਸੁਣਾਈਏ ਤੁਹਾਨੂੰ ਵੀ ਕੀ ਕਹਿੰਦੇ ਆ ਲੋਕ ਤੇ ਕੀ ਕਹਿੰਦੇ ਆ ਪੱਤਰਕਾਰ, ਤਾਂ ਫਿਰ ਅਗਲੇ ਵਿਚਾਰ ਕਰਾਂਗੇ ਸਾਂਝੇ। ਅਗਲੀ ਵੀਡੀਓ ਵੀ ਸੁਣਾਉਣੀ ਆ ਤੁਹਾਨੂੰ, ਪਹਿਲਾਂ ਇਹ ਸੁਣੋ।
ਚੀਮੇ ਨੇ ਪਹਿਲਾਂ ਨਹੀਂ ਕਹਤਾ ਪੁੱਠੇ ਕੰਮਾਂ 'ਚ ਤਾਂ ਸਾਡੇ ਨਾਲ ਪੁਲਿਸ ਰਲੀ ਆ, ਤੇ ਰਲੀ ਆ ਤੇ ਤਾਂ ਹੀ ਕੰਮ ਹੁੰਦੇ ਆ। ਆਪਾਂ ਆਂਦੇ ਸੀ ਮਜੀਠੀਆ ਵੇਚਦਾ, ਮੈਂ ਨਾ ਭਗਵੰਤ ਮਾਨ ਜਿੰਨਾ ਕੋਈ ਵੇਚਦਾ ਹੀ ਨਹੀਂ। ਸਾਰਿਆਂ ਨਾਲੋਂ ਵੱਧ ਚਿੱਟਾ ਹੀ ਇਹ ਵੇਚ ਰਹੇ ਹੁਣ। ਠੀਕ, ਇਹਨਾਂ ਦੇ ਸਰਕਾਰੀ ਮੁਲਾਜ਼ਮ ਫੜੀਚੇ ਜਾਂਦੇ ਜਾਂ ਤਾਂ ਫਿਰ ਸਾਰਿਆਂ ਦੇ ਘਰ ਢਾਉਂਦੇ ਹੁੰਦੇ ਵੀ ਢਾਉਣ।
ਵੀ ਚੀਮੇ ਬਾਈ ਦਾ ਗਾਣਾ ਸੱਚ ਆ ਵੀ ਪੁਲਿਸ ਵੀ ਨਾਲ ਰਲੀ ਹੋਈ ਆ।
ਗੋਲੀਬਾਰੀ ਤਾਂ ਨਾਰਮਲ ਹੋਈ ਵੀ, ਮੌਤ ਮਾਰਤਾ ਵੱਢਦਾ ਇਹ ਨਾਰਮਲ ਹੀ ਚੱਲੀ ਜਾਂਦਾ ਪੰਜਾਬ 'ਚ। ਪ੍ਰਮਾਤਮਾ ਆਪਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਆਪਦੇ ਖੁਸ਼ ਰਹੋ, ਆਪਦੇ ਘਰੇ ਰਹੋ।
ਬਠਿੰਡਾ ਦੀ ਇੱਕ ਲੇਡੀ ਕਾਂਸਟੇਬਲ ਅਮਨਦੀਪ ਕੌਰ ਵੱਲੋਂ ਸੋਸ਼ਲ ਮੀਡੀਆ ਤੇ ਰੀਲਾਂ ਬਣਾਈਆਂ ਜਾਂਦੀਆਂ ਨੇ ਤੇ ਆਪਣਾ ਆਲੀਸ਼ਾਨ ਲਾਈਫ ਸਟਾਈਲ ਦਿਖਾਇਆ ਜਾਂਦਾ ਹੈ ਤੇ ਕਾਲੀ Thar ਦੇ ਵਿੱਚ ਉਹ ਚਿੱਟਾ ਵੀ ਵੇਚਦੀ ਹੈ। ਜਦੋਂ ਇਹੋ ਜਿਹੀਆਂ ਖਬਰਾਂ ਸੁਣਦੇ ਆ ਤੇ ਮੈਨੂੰ ਮੇਰੇ ਸਕੂਲ ਟਾਈਮ ਦੀ ਗੱਲ ਯਾਦ ਆਉਂਦੀ ਹੈ ਕਿ ਜਦੋਂ ਸਾਨੂੰ ਅਧਿਆਪਕ ਪੜ੍ਹਾਇਆ ਕਰਦੇ ਸੀ, ਉਹ ਸਾਨੂੰ ਦੱਸਿਆ ਕਰਦੇ ਸੀ ਕਿ ਜਦੋਂ ਕੋਈ ਦੁਰਘਟਨਾ ਹੋ ਜਾਂਦੀ ਹੈ, ਕੋਈ ਹਾਦਸਾ ਹੋ ਜਾਂਦਾ ਹੈ ਤੇ ਤੁਸੀਂ ਜਲਦੀ ਜਲਦੀ ਫੋਨ ਚੱਕੋ ਤੇ 100 ਨੰਬਰ ਤੇ ਨੰਬਰ ਮਿਲਾਓ ਅਤੇ ਪੁਲਿਸ ਨੂੰ ਆਪਣੇ ਘਰ ਬੁਲਾਓ ਤੇ ਦੱਸੋ ਕਿ ਕੀ ਵਾਰਦਾਤ ਹੋਈ ਹੈ। ਪਰ ਜਦੋਂ ਹੁਣ ਅਸੀਂ ਇਹ ਖਬਰਾਂ ਸੁਣਦੇ ਹਾਂ ਤੇ ਸਾਡਾ ਵਿਸ਼ਵਾਸ ਉੱਠ ਜਾਂਦਾ ਹੈ ਕਿ ਜਿਸ Punjab Police ਤੋਂ ਅਸੀਂ ਸਹਾਇਤਾ ਮੰਗਣੀ ਹੁੰਦੀ ਹੈ, ਉਹ ਹੁਣ ਖੁਦ ਨਸ਼ੇ ਵੇਚ ਰਹੀ ਹੈ। ਬਹੁਤ ਸਾਰੇ ਤਾਂ ਨਹੀਂ, ਪਰ ਕੁਝ ਪੁਲਿਸ ਵਾਲੇ ਇਦਾਂ ਦੇ ਨੇ ਜੋ ਬਾਕੀ ਪੁਲਿਸ ਵਾਲਿਆਂ ਦਾ ਨਾਮ ਖਰਾਬ ਕਰਦੇ ਨੇ। ਇਹ ਲੇਡੀ ਕਾਂਸਟੇਬਲ ਜਿਹਦੇ ਵੱਲੋਂ ਕਿ ਚਿੱਟਾ ਵੇਚਿਆ ਜਾਂਦਾ ਹੈ, ਉਸ ਨੂੰ ਫੜਨ ਤੋਂ ਬਾਅਦ ਬਰਖਾਸਤ ਵੀ ਕੀਤਾ ਜਾਂਦਾ ਹੈ, ਪਰ ਲੋਕ, ਸਾਡੇ ਆਮ ਲੋਕ ਬਾਅਦ ਵਿੱਚ ਉਸ ਨੂੰ ਫੋਲੋ ਕਰਦੇ ਨੇ, ਉਸ ਦਾ ਲਾਈਫ ਸਟਾਈਲ ਦੇਖਦੇ ਨੇ ਕਿ ਉਸ ਦਾ ਲਾਈਫ ਸਟਾਈਲ।
ਹਾਂਜੀ, ਇਹ ਤਾਂ ਸੀ ਜੋ ਆਪਣੇ ਪੰਜਾਬ ਦੇ ਜੋ ਪੱਤਰਕਾਰ ਆ ਤੇ ਜੋ ਆਪਣੇ ਲੋਕ ਆ ਉਹਨਾਂ ਦਾ ਕਹਿਣਾ। ਤੇ ਹੁਣ ਇਹ ਸੱਚ ਆ ਕਿਉਂਕਿ ਆਪਣੀ ਕੋਈ ਵੀ ਕਿਤੇ ਘਟਨਾ ਵਾਪਰਦੀ ਹੈ, ਪਹਿਲਾਂ ਆਪਾਂ Punjab Police ਨੂੰ ਖਬਰ ਕਰਦੇ ਹਾਂ, 100 ਨੰਬਰ ਤੇ ਕਾਲ ਕਰਦੇ ਹਾਂ। ਤਾਂ ਹੁਣ Punjab Police ਕਈ ਹੁਣ ਜਿਵੇਂ ਆਪਣੇ ਚਿੱਟਾ ਪੀਂਦੇ ਵੀ ਫੜੇ ਜਾਂਦੇ ਆ ਤੇ ਵੇਚਦੇ ਵੀ। ਤਾਂ ਹੁਣ ਸਾਡਾ ਪੰਜਾਬ ਤੁਰ ਕਿੱਧਰ ਨੂੰ ਪਿਆ? ਸਾਡੇ ਯੋਧਿਆਂ ਦੀ ਧਰਤੀ ਮੰਨੀ ਜਾਂਦੀ ਹੈ, ਸਾਡੀ ਹਿੰਦੁਸਤਾਨ ਦੀ ਧਰਤੀ, ਕੁਰਬਾਨੀਆਂ ਕੀਤੀਆਂ ਯੋਧਿਆਂ ਨੇ। ਸਾਡੇ ਪੰਜਾਬ ਦੇ ਵਿੱਚ ਉਹ ਸੂਰਮੇ, ਜਿਵੇਂ ਕਿ ਇਸ ਗੱਲ ਕਰੀਏ ਆਪਾਂ ਹਰੀ ਸਿੰਘ ਨਲੂਆ, ਜਿਹਨੇ ਕਿ ਸ਼ੇਰ ਦਾ ਜਵਾੜਾ ਪਾੜਿਆ ਸੀ। ਜੇ ਗੱਲ ਕਰੀਏ ਬਾਬਾ ਦੀਪ ਸਿੰਘ, ਜਿਹਨੇ ਤਲੀ ਤੇ ਸੀਸ ਧਰ ਕੇ ਤੇ ਮੁਸਲਿਆਂ ਨਾਲ ਲੜਿਆ ਸੀ। ਤੇ ਜੇ ਗੱਲ ਕਰੀਏ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਨ੍ਹਾਂ ਨੇ ਸਰਕਾਰਾਂ ਨੂੰ ਅੰਜਾਮ ਦਿੱਤੇ ਵੱਡੇ ਵੱਡੇ। ਤਾਂ ਯੋਧਿਆਂ ਦੀ ਧਰਤੀ ਹੈ ਤੇ ਜਿਹਦੇ ਉੱਤੇ ਇੰਨਾ ਹੁਣ ਕ੍ਰਾਈਮ ਵਧ ਰਿਹਾ, ਕਿਉਂਕਿ ਇਹ ਕਹਿੰਦੇ ਆ ਵੀ ਅਸੀਂ ਨਸ਼ੇ ਤੇ ਰੋਕ ਲਾਤੀ। ਇਹ ਥੋੜ੍ਹੇ ਜਿਹਾ ਸਮਾਂ ਹੀ ਹੋਇਆ ਵੀ ਬੁਲਡੋਜ਼ਰ ਫੇਰਨ ਲੱਗ ਰਿਹਾ ਨਸ਼ੇ ਤਸਕਰਾਂ ਦੇ ਘਰ ਤੇ। ਹੁਣ ਕਈ ਸਵਾਲ ਭਗਵੰਤ ਮਾਨ ਤੇ ਉੱਠਿਆ ਵੀ ਇਹਦੀ ਕੋਠੀ ਤੇ ਵੀ ਬੁਲਡੋਜ਼ਰ ਫੇਰੋ। ਤਾਂ ਹੁਣ ਜਿਹੜਾ ਇੱਕ ਹੋਰ ਵੀਡੀਓ ਸੁਣਾਵਾਂਗੇ ਆਪਾਂ ਤੁਹਾਨੂੰ, ਜਿਹੜਾ ਕਿ ਪੁਲਿਸ ਵਾਲੇ ਦੀ ਆ, ਤਾਂ ਉਹ ਇਹ ਆਪਾਂ ਤੁਹਾਡੇ ਨਾਲ ਤਾਂ ਵਿਚਾਰ ਸਾਂਝੇ ਕਰ ਰਹੇ ਹਾਂ ਕਿਉਂਕਿ ਇਹ ਬਹੁਤ ਦਿਨ ਬ ਦਿਨ ਘਟਨਾ ਵਾਪਰ ਰਹੀਆਂ। ਜੇ Punjab Police ਚਿੱਟਾ ਵੇਚਣ ਲੱਗ ਗਈ ਤੇ ਖਾਣ ਲੱਗ ਗਈ, ਬਈ ਪੰਜਾਬ ਦਾ ਭਲਾ ਕਿੱਥੋਂ ਹੋ ਜੂਗਾ? ਤਾਂ ਇਸ ਕਰਕੇ ਆਪਾਂ ਇਹ ਵੱਡੇ ਵੱਡੇ ਜਿਵੇਂ ਗੱਲਾਂ ਦੇ ਖੁਲਾਸੇ ਕਰਨ ਜਾ ਰਹੇ ਹਾਂ ਤੇ ਇੱਕ ਤੁਹਾਨੂੰ ਪੁਲਿਸ ਵਾਲੇ ਦੀ ਵੀ ਦਿਖਾਉਣੇ ਆ ਵੀਡੀਓ, ਸੁਣੋ ਆ ਵੀ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। Punjab Police ਦਾ ਇੱਕ ਹੋਰ ਮੁਲਾਜ਼ਮ 1 ਕਿਲੋ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ, ਵੱਡੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇੰਟੈਲੀਜੈਂਸ ਦਾ ਇੰਸਪੈਕਟਰ ਹੈ ਜਿਸ ਦੇ ਕੋਲੋਂ 1 ਕਿਲੋ ਹੀਰੋਇਨ ਬਰਾਮਦ ਹੋਈ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਦੇ ਨਾਲ ਹੀ ਉਸ ਦੇ ਇੱਕ ਸਾਥੀ ਨੂੰ ਗ੍ਰਿਫਤਾਰ ਕੀਤਾ ਗਿਆ। CIA staff Amritsar ਦੇ ਵੱਲੋਂ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ 2 ਦਿਨਾਂ ਦਾ ਜਿਹੜਾ ਰਿਮਾਂਡ ਉਹਨਾਂ ਨੂੰ ਮਿਲਿਆ। ਤਾਂ ਦੱਸ ਦਈਏ ਕਿ ਭਲਕੇ ਮੁੱਖ ਮੰਤਰੀ ਭਗਵੰਤ ਮਾਨ ਦੁਆਰਾ ਵੀ ਇੱਕ ਬਿਆਨ ਆਇਆ ਸੀ। ਉਹਨਾਂ ਨੇ ਕਿਹਾ ਸੀ ਚਾਹੇ ਕੋਈ ਪੁਲਿਸ ਮੁਲਾਜ਼ਮ ਹੋਵੇ, ਚਾਹੇ ਕੋਈ ਮੰਤਰੀ ਹੋਵੇ, ਚਾਹੇ ਕੋਈ ਐਮਐਲਏ ਹੋਵੇ, ਕਿਸੇ ਨੂੰ ਵੀ ਆ ਜਿਹੜਾ ਛੱਡਿਆ ਨਹੀਂ ਜਾਵੇਗਾ, ਪੀਲਾ ਪੰਜਾ ਜਿਹੜਾ ਉਹਨਾਂ ਦੇ ਘਰ ਦੇ ਉੱਤੇ ਚੱਲੇਗਾ। ਤਾਂ ਉਹਨਾਂ ਨੇ ਕਿਹਾ ਸੀ ਕਿ ਕਿਸੇ ਦੇ ਉੱਤੇ ਕੋਈ ਰਹਿਮ ਨਹੀਂ ਕੀਤਾ ਜਾਵੇਗਾ, ਕਿਉਂਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੁਆਰਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਇੱਕ ਬੀੜਾ ਚੱਕਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ, ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਰਹੀ Thar ਵਾਲੀ ਮਹਿਲਾ ਕਾਂਸਟੇਬਲ ਤੇ ਉਸ ਤੋਂ ਬਾਅਦ ਹੁਣ ਇੱਕ ਇੰਟੈਲੀਜੈਂਸ ਇੰਸਪੈਕਟਰ 1 ਕਿਲੋ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਤਾਂ ਹੁਣ ਸਰਕਾਰੀ ਅਧਿਕਾਰੀਆਂ ਦੇ ਉੱਤੇ ਇਸ ਦੀ ਗਾਜ਼ ਡਿੱਗਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਜਿਹੜਾ ਲਗਾਤਾਰ ਤੰਜ ਕਸੇ ਜਾ ਰਹੇ ਸੀ ਵੀ ਭਾਈ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਹੜਾ ਛੋਟੇ ਨਸ਼ਾ ਤਸਕਰਾਂ ਨੂੰ ਫੜ ਰਿਹਾ ਹੈ, ਉਹਨਾਂ ਦੇ ਘਰ ਢਾਏ ਜਾ ਰਹੇ ਨੇ, ਪਰ ਹੁਣ ਉਹਨਾਂ ਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਤੋਂ ਬਾਅਦ ਹੁਣ
ਹਾਂਜੀ, ਹੁਣ ਆਪਾਂ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਕਿਉਂਕਿ ਉਹਨੇ ਇੱਕ ਐਲਾਨ ਕੀਤਾ ਵੀ ਹੈ ਵੀ ਚਾਹੇ ਕੋਈ ਪੁਲਿਸ ਵਾਲਾ, ਚਾਹੇ ਕੋਈ ਆਮ ਬੰਦਾ, ਕੋਈ ਵੀ ਆ, ਵੀ ਬਖਸ਼ਿਆ ਕਿਸੇ ਨੂੰ ਨਹੀਂ ਜਾਊਗਾ। ਹੁਣ ਜੋ ਗੱਲ ਕਰੀਏ ਤਾਂ ਆਪਾਂ ਦੇਖਣਾ ਹੁਣ ਇਹ ਬਣਦਾ, ਕਿਉਂਕਿ ਉਹ ਤਾਂ ਉਹਨਾਂ ਦੀ ਹਿਰਾਸਤ ਦੇ ਵਿੱਚ ਹੈਗੀ ਆ ਜਿਹੜੀ ਇਹ ਹੈੱਡ ਕਾਂਸਟੇਬਲ ਆ ਜੋ ਅਮਨਦੀਪ ਕੌਰ ਬਠਿੰਡਾ ਤੋਂ ਜੋ ਗ੍ਰਿਫਤਾਰ ਕੀਤੀ ਆ। ਤਾਂ ਜਿਹੜਾ ਹੁਣ ਇਹ ਪੁਲਿਸ ਵਾਲਾ, ਇਹਦਾ ਰਿਮਾਂਡ ਇਹ ਲਈ ਜਾਂਦੀ ਹੈ ਪੁਲਿਸ ਤੇ ਅੰਮ੍ਰਿਤਸਰ ਦੀ ਪੁਲਿਸ ਨੇ ਫੜਿਆ ਗਿਆ ਇਹਨੂੰ। ਤੇ ਹੁਣ ਜਿਵੇਂ ਇਹ 7 ਕਰੋੜ ਦਾ ਚਿੱਟਾ ਦੱਸਿਆ ਜਾਂਦਾ ਜੋ, ਤੇ 1 ਕਿਲੋ ਇਹਦੇ ਤੋਂ ਬਰਾਮਦ ਹੋਇਆ। ਦੇਖਣਾ ਹੁਣ ਇਹ ਬਣਦਾ ਵੀ ਇਹਨਾਂ ਤੇ ਕਾਰਵਾਈ ਹੋਣੀ ਆ ਜਾਂ ਨਹੀਂ ਹੋਣੀ ਆ, ਕਿਉਂਕਿ ਉਹ ਕੁੜੀ ਨੇ ਤਾਂ ਹਲੇ ਤੱਕ ਆਪਣੇ ਬੰਨਿਓ ਕੁਝ ਨਹੀਂ ਮੰਨੀ, ਕਿਉਂਕਿ ਅਮਨਦੀਪ ਕੌਰ ਆ ਜਿਹੜੀ Punjab Police ਵਾਲੀ, ਉਹਨੇ ਤਾਂ ਇਹ ਕਿਹਾ ਗਾ ਵੀ ਮੇਰੀ ਕੋਈ ਗਲਤੀ ਨਹੀਂ ਇਹਦੇ 'ਚ, ਮੈਂ ਹਜੇ ਤੱਕ ਆਪਣੇ ਦੋਸ਼ ਨੂੰ ਦੋਸ਼ ਨਹੀਂ ਠਹਿਰਾ ਰਹੀ। ਤਾਂ ਹੁਣ ਜੇ ਗੱਲ ਕਰੀਏ, ਸਾਡੇ ਲੋਕ ਉਹਨੂੰ ਫੋਲੋ ਕਰਦੇ ਆ, ਇੰਸਟਾਗ੍ਰਾਮ ਤੇ ਉਹਦੀਆਂ ਰੀਲਾਂ ਪਾਉਂਦੀ ਸੀ ਉਹ, ਤੇ ਗਾਣੇ ਬੈਲੀਆਂ ਵਾਲੇ ਲਾਉਂਦੀ ਸੀ ਤਰ੍ਹਾਂ ਤਰ੍ਹਾਂ ਦੇ ਵਗੈਰਾ ਵਗੈਰਾ, ਉਹਦੇ ਉੱਤੇ ਸਵਾਲ ਉੱਠੇ ਆ। ਜੇ ਗੱਲ ਕਰੀਏ ਆਪਾਂ Thar ਗੱਡੀ ਦੀ, 17 ਲੱਖ ਤੋਂ ਸਟਾਰਟ ਆ, ਅਗਲੀ ਵੀਡੀਓ 'ਚ ਵੀ ਦੱਸਿਆ ਸੀ ਮੈਂ, ਦੋ ਤਾਂ ਥਾਰਾਂ ਹੀ ਦੱਸੀ ਜਾਂਦੇ ਆ, ਇੱਕ ਨਗਦ ਕੈਸ਼ ਲੈ ਕੇ ਆਏ ਆ ਜੋ ਥੋੜ੍ਹੇ ਦਿਨ ਪਹਿਲਾਂ। ਤਾਂ ਜੇ ਗੱਲ ਕਰੀਏ ਆਪਾਂ ਕਈ ਗੱਡੀਆਂ ਹੋਰ ਵੀ ਆ ਤੇ ਪਲਾਟ ਜਿਹੜੇ ਉਹਦੇ ਬਾਕੀ ਫੋਨਾਂ ਦੀ ਗੱਲ ਕਰੀਏ, 1.25-1.25 ਲੱਖ ਦੇ ਫੋਨ, ਆਈਫੋਨ ਕਹਿੰਦੇ ਜਿਹਨੂੰ ਆਪਾਂ, ਤੇ ਬਾਕੀ 2-2 ਲੱਖ ਦੀ ਜਿਹੜੀ ਹੱਥ ਤੇ ਘੜੀ ਬੰਨੀ ਆ ਤੇ 80,000 ਦੀਆਂ ਐਨਕਾਂ।
3 ਕਰੋੜ ਦਾ ਘਰ ਦੱਸਿਆ ਜਾਂਦਾ ਉਹਦਾ। ਤਾਂ ਇੰਨੇ ਰੁਪਈਆ ਆਪਾਂ ਇਹ ਦੱਸੋ, ਜਿਹੜਾ ਕੋਈ 50,000 ਵੀ ਕਮਾਉਂਦਾ ਤਾਂ ਉਹਦੇ ਕੋਲੇ ਵੀ ਇੰਨਾ ਬੇਫਾਲਤੂ ਪੈਸਾ ਨਹੀਂ ਆਉਂਦਾ। ਇਹ ਤਾਂ 2 ਨੰਬਰ ਦਾ ਪੈਸਾ ਹੁੰਦਾ। ਤਾਂ ਜਿਹਦੇ ਵਿੱਚ ਆਪਾਂ ਗੱਲ ਕਰੀਏ, ਇਹ ਹੁਣ ਇਹ ਘਟਨਾ ਵਾਪਰੀ ਹੈ ਪੰਜਾਬ ਵਿੱਚ। ਦੇਖਣਾ ਹੁਣ ਇਹ ਬਣਦਾ ਇਸ ਪੁਲਿਸ ਵਾਲੀ ਨੂੰ ਗ੍ਰਿਫਤਾਰ ਹਿਰਾਸਤ ਦੇ ਵਿੱਚ ਹੈਗੀ ਆ ਵੀ ਇਹਦੇ ਤੇ ਹੁਣ ਕਾਨੂੰਨ ਕੀ ਕਾਰਵਾਈ ਕਰਦਾ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ ਤੇ ਜੋ ਪੰਜਾਬ ਦੇ ਵਿੱਚ ਹੁੰਦਾ ਤਾਂ ਆਪਾਂ ਤੁਹਾਡੇ ਤੱਕ ਉਹ ਵੀਡੀਓ ਪੇਸ਼ ਕਰਨੀ ਹੁੰਦੀ ਆ। ਜਿੱਥੋਂ ਤੱਕ ਕੋਈ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਕੱਲ੍ਹ ਨੂੰ ਨੋਟੀਫਿਕੇਸ਼ਨ।